ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਡਿਮਾਂਡ ਵਿੱਚ ਰਹਿਣ ਵਾਲੇ ਸੂਟਸ ਦੀ ਜਿਹੜੀ ਕਲੈਕਸ਼ਨ ਆ ਉਹ ਇੱਕ ਵਾਰ ਫੇਰ ਲੈ ਕੇ ਆਏ ਆ। ਇਹ ਵਾਲੇ ਜਿਹੜੇ ਸੂਟ ਹੈਗੇ ਆ, ਆਪਾਂ ਨੇ ਔਰਗੈਂਜ਼ਾ ਦੀ ਸ਼ਰਟ ਦੇ ਉੱਪਰ ਰੈਡੀ ਕੀਤਾ, ਨਾਲ ਕਰੇਪ ਦੀ ਬਾਟਮ ਰਹੇਗੀ ਔਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਸ਼ਰਟ ਦੇ ਫਰੰਟ ਦੇ ਉੱਪਰ ਫੁੱਲੀ ਵਰਕ ਹੋਏਗਾ, ਬਾਜੂ ਤੇ ਵਰਕ ਰਹਿਣ ਵਾਲਾ, ਪਲੱਸ ਬਾਟਮ ਦੇ ਉੱਪਰ ਵੀ ਵਰਕ ਹੋਏਗਾ ਔਰ ਦੁਪੱਟੇ ਨੂੰ ਲੇਸ ਲਗਾ ਕੇ ਜਿਹੜੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਪ੍ਰਾਈਸ ਹੈਗਾ 2550 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹ ਆਪਾਂ ਨੇ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਆ। ਜੇਕਰ ਤੁਸੀਂ ਇਹਨੂੰ ਕਰੇਪ ਦੇ ਉੱਪਰ ਰੈਡੀ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦਾ ਜਿਹੜਾ ਪ੍ਰਾਈਸ ਹੋਏਗਾ ਉਹ 200 ਰੁਪਇਆ ਜ਼ਿਆਦਾ ਹੋਏਗਾ। ਤੇ ਇਹਨਾਂ ਦਾ ਪ੍ਰਾਈਸ ਹੈਗਾ 2550 ਰੁਪਏ, ਉਹ 2750 ਦੇ ਵਿੱਚ ਆਪਾਂ ਤੁਹਾਨੂੰ ਕਰੇਪ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਇਹਦੇ ਵਿੱਚ ਆਪਾਂ ਨੇ ਕਾਫੀ ਜ਼ਿਆਦਾ ਕਲਰ ਰੈਡੀ ਕੀਤੇ ਆ, ਬਟ ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਕਲਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੈਗੇ ਆ ਆਪਾਂ ਨੇ ਰੈਡੀ ਕੀਤੇ ਆ ਜਰਜਟ ਦੇ ਉੱਪਰ, ਆਲ ਓਵਰ ਜਿਹੜਾ ਜਰਜਟ ਦਾ ਸੂਟ ਰਹੇਗਾ ਔਰ ਨਾਲ ਦੁਪੱਟਾ ਹੋਏਗਾ ਜੋ ਉਹ ਵੀ ਜਰਜਟ ਦਾ ਰਹਿਣ ਵਾਲਾ ਹੈਗਾ ਆ, ਜਿਸ ਦੇ ਫਰੰਟ ਦੇ ਉੱਪਰ ਫੁੱਲੀ ਜਿਹੜਾ ਹੈਗਾ ਆ ਉਹ ਆਰੀ ਵਰਕ ਰਹਿਣ ਵਾਲਾ, ਪਲੱਸ ਦੁਪੱਟੇ ਦੇ ਉੱਪਰ ਵੀ ਆਰੀ ਵਰਕ ਹੋਏਗਾ। ਪ੍ਰਾਈਸ ਰਹੇਗਾ ਸਿਰਫ 1999 ਰੁਪਏ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਸਭ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ ਉਹ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਆ ਤੇ ਸਭ ਦੇ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਸਮ ਆਪਾਂ ਨੇ ਕੰਟਰਾਸਟ ਦੁਪੱਟੇ ਦੇ ਨਾਲ ਰੈਡੀ ਕੀਤੇ ਹੋਏ ਆ ਔਰ ਕੁਝ ਹੈਗੇ ਜਿਹੜੇ ਆਪਾਂ ਨੇ ਸੇਮ ਦੁਪੱਟੇ ਦੇ ਨਾਲ ਰੈਡੀ ਕੀਤੇ ਹੋਏ ਆ। ਸਾਰੇ ਜਿਹੜੇ ਏਜ ਗਰੁੱਪ ਹੈਗੇ ਆ ਇਹ ਵਾਲੇ ਸੂਟਸ ਨੂੰ ਵੀਅਰ ਕਰ ਸਕਦੇ ਆ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਸੂਟ ਹੈਗੇ ਆ, 1999 ਰੁਪਏ ਦੇ ਵਿੱਚ party wear suit ਆ ਜਿਹੜਾ ਉਹ ਰੈਡੀ ਹੁੰਦਾ ਆ। ਜੇਕਰ ਤੁਸੀਂ ਹੋਰ ਸਟੱਫ ਦੇ ਉੱਪਰ ਰੈਡੀ ਕਰਾਉਣਾ ਚਾਹੁੰਦੇ ਹੋ ਸੇਮ ਚੀਜ਼ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਇਹਨਾਂ ਦੀ ਬੁਕਿੰਗ ਦੇ ਲਈ ਤੁਸੀਂ ਸਾਨੂੰ WhatsApp